ਓ ਬੱਲੇ ਬੱਲੇ, ਉਹ ਗਲਾਰੀ ਅੜ ਗਈ ਆ। ਕਈਆਂ ਦੀ ਗਲਾਰੀ ਅੜੀ ਜਾਂਦੀ ਆ, ਤਿੰਨ ਦਿਨ ਹੋ ਚਾਰ ਦਿਨ ਗਲਾਰੀ ਅੜੀ ਜਾਂਦੀ ਆ। ਵੇਖੋ ਵੇਖੋ, ਇੱਕ ਪਾਸੇ ਡੈਣੀ, ਇੱਕ ਪਾਸੇ ਸੁਰਿੰਦਰ ਪੂਨੀਆ ਜੀ। ਪਰ ਡੈਣੀ ਡੈਣੀ ਵੇਖੋ ਧੂੰਆਂ ਰੋਡ ਕਰੀ ਜਾਂਦਾ। ਰੋਕ ਲਾ ਯਾਰ, ਰੋਕ ਲਾ।
ਇੱਟਾਂ ਪਾਟ ਗਈਆਂ ਬਾਈ।
ਬਾਈ ਦੂਜੇ ਪਾਸੇ ਬਾਹਰ ਬਾਈ ਟੀਪੋ ਹਲੋ ਰਾਤ ਵੀ ਜਿਹੜੇ ਮੈਚ ਕਰਾ ਦੇ ਕਰਦੇ ਨੇ ਤਿਆਰ ਹੀ ਚੱਲੇ
ਕਿਸੇ ਤਰ੍ਹਾਂ ਦਾ ਕੋਈ ਪੱਖ
ਉਹ ਵੀ ਆਪਣੇ ਧਿਆਨ ਯਾਰ ਸਾਰੇ ਲੋਕਾਂ।
ਬਿਲਕੁਲ ਇਨਸਾਫ ਹੋਣਾ ਚਾਹੀਦਾ, ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ ਹੋਣਾ ਚਾਹੀਦਾ।
ਇਨਸਾਫ ਦੀ ਗੱਲ ਹੋਰ ਜਿਹੜੀ ਹੋਇਆ ਦੇਖੋ, ਕੋਈ ਕਿਸੇ ਨਾਲ ਧੱਕਾ ਨਹੀਂ
ਇਹ ਆਪਾਂ ਨੇ ਇਹ ਕੰਮ ਦੁਬਾਰਾ ਵੀ ਕਰਾਉਣੇ ਨੇ, ਇਨਸਾਫ ਨਾਲ ਚੱਲੇਗਾ ਤੇ ਦੁਬਾਰਾ ਵੀ ਟਰੈਕਟਰਾਂ ਵਾਲੇ ਇਦਾਂ ਹੀ ਆਉਣਗੇ। ਆਪਾਂ ਨੂੰ ਇੰਨੀ ਉਮੀਦ ਨਹੀਂ ਸੀ ਵੀ ਇੰਨੇ ਟਰੈਕਟਰ ਆਉਣਗੇ ਜਿੰਨੇ ਆ ਗਏ ਨੇ।
ਤੇ ਗਾਂਹ ਕਰ ਲਓ ਬਈ, ਇੱਦਾਂ ਲਾਓ ਬਈ ਯਾਰ।